ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ, ਪਿੰਡ ਕਰਮਗੜ੍ਹ, ਤਹਿਸੀਲ ਮਲੋਟ ਆਏ ਆ ਜੀ, ਬਾਈ ਹਰਪ੍ਰੀਤ ਸਿੰਘ ਦੇ ਖੇਤ। ਅੱਜ ਦੀ ਵੀਡੀਓ ਖਾਸ ਹੋਣ ਜਾ ਰਹੀ ਹੈ ਜੀ, ਵੀਡੀਓ ਸਾਡੇ ਨਾਲ ਬਣੇ ਰਹੋ। ਪੰਜ ਚਾਰ ਫਾਰਮਰ ਵੀ ਵਿਜ਼ਿਟ ਕਰਨ ਆਏ ਆ ਜੀ, ਮੌਜੂਦਾ ਸਰਪੰਚ ਵੀ ਆਪਣੇ ਨਾਲ ਆ। ਤੁਹਾਨੂੰ ਦਿਖਾਵਾਂਗੇ ਵੀ ਇੱਥੋਂ ਦਾ ਕੀ ਪਾਣੀ ਹੈ, ਕੀ ਇਹਨਾਂ ਦੇ ਖੇਤ ਦੀ ਮਿੱਟੀ ਦਾ ਕੀ ਹੈ, ਸਾਰਾ ਤੁਹਾਨੂੰ ਐਕਸਪੀਰੀਅੰਸ ਇਹਨਾਂ ਦਾ, ਜੋ ਵੀ ਬਾਈ ਨੇ ਜੋ ਖਰਚਾ ਕੀਤਾ ਗਾ ਵੈਰਾਈਟੀ ਤੇ। ਤਾਂ ਇੱਧਰ ਏਰੀਏ ਦੀ ਗੱਲ ਕਰੀਏ ਤਾਂ ਸੇਮ ਵਾਲੇ ਏਰੀਏ ਹੈ ਜੀ। ਪਾਣੀ ਵੀ 4-5 ਨੰਬਰ ਪਾਣੀ ਹੈ ਜੀ ਤੇ ਖੇਤ ਦੀ ਮਿੱਟੀ ਵੀ ਬਹੁਤ ਮਾੜੀ ਹੈ ਜੀ। ਸੋ ਫਾਰਮਰ ਨਾਲ ਗੱਲਬਾਤ ਕਰਾਉਣੇ ਆ, ਸਾਡੇ ਨਾਲ ਵੀਡੀਓ 'ਚ ਬਣੇ ਰਹੋ ਜੀ। ਕਿਸਾਨ ਵੀਰੋ, ਤੁਹਾਨੂੰ ਖੇਤ ਦਾ ਵਿਜ਼ਿਟ ਕਰਾ ਰਹੇ ਆ ਤੇ ਗੱਲ ਕਰਵਾ ਰਹੇ ਆ ਜੀ, ਮੌਜੂਦਾ ਸਰਪੰਚ ਆ ਗਗਨਦੀਪ ਸਿੰਘ ਜੀ। ਬਹੁਤ ਧੰਨਵਾਦ ਕਰਦੇ ਆ, ਇੱਥੇ ਖੇਤ 'ਚ ਪਹੁੰਚੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੇਰਾ ਪਿੰਡ ਕਰਮਗੜ੍ਹ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ।
ਠੀਕ ਹੈ ਜੀ।
ਇਹ ਜੋ ਜ਼ਮੀਨ ਤੁਸੀਂ ਵੇਖ ਰਹੇ ਹੋ, ਇਹ ਸਾਡੇ ਪੰਚਾਇਤ ਦੀ ਪੰਚਾਇਤੀ ਜ਼ਮੀਨ ਹੈ ਤੇ ਆਹ ਜਿਹੜੇ 4 ਕਿੱਲੇ ਹੈ ਜੀ, ਇਹਦਾ ਪਾਣੀ 4 ਨੰਬਰ ਤੇ ਸਭ ਤੋਂ ਮਾੜੀ ਜ਼ਮੀਨ ਹੈ ਜਿਹੜੀ ਸਾਡੇ ਪਿੰਡ ਦੀ ਅਸੀਂ ਕਹਿੰਦੇ ਆ।
ਠੀਕ ਹੈ ਜੀ।
ਇੱਥੇ ਅੱਜ ਅਸੀਂ ਇਸ ਵਾਰ ਜਿਹੜੇ ਸਾਡੇ ਨਾਲ ਫਾਰਮਰ ਨੇ ਹਰਪ੍ਰੀਤ ਸਿੰਘ, ਇਹਨਾਂ ਨੇ ਜ਼ਮੀਨ ਠੇਕੇ ਤੇ ਲਈ ਸੀ ਤੇ ਇਹਨਾਂ ਨੇ ਚਾਂਦ ਸੀਡ ਦਾ CK47 hybrid ਝੋਨਾ ਲਾਇਆ, ਜਿੱਥੇ ਫਸਲ ਹੋਣ ਦੀ ਕੋਈ ਉਮੀਦ ਨਹੀਂ ਸੀ। ਤੁਸੀਂ ਦੇਖ ਰਹੇ ਹੋ ਇੱਥੇ ਆ ਚਾਂਦ ਸੀਡ ਵਾਲਿਆਂ ਦੀ ਇੱਕ ਵਰਾਇਟੀ ਆਈ ਹੈ CK47 hybrid, ਜਿਹੜੀ ਬਹੁਤ ਹੀ ਸੋਹਣੀ ਖੜੀ ਹੈ ਤੇ ਮੈਨੂੰ ਲੱਗਦਾ ਲਗਭਗ ਝਾੜ ਵੀ ਇਹਦਾ ਬਹੁਤ ਚੰਗਾ ਹੋਊਗਾ।
ਠੀਕ ਹੈ ਜੀ।
ਤੇ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਕਿਸਾਨ ਵੀਰਾਂ ਨੂੰ, ਵੀ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਵੀ 4 ਨੰਬਰ ਪਾਣੀ ਹੈ, ਮਾੜੀ ਜ਼ਮੀਨ ਹੈ, ਤੇ ਇੱਕ ਵਾਰੀ ਇਹ ਵਰਾਇਟੀ ਲਾ ਕੇ ਜ਼ਰੂਰ ਵੇਖੋ।
ਠੀਕ ਹੈ ਸਰਪੰਚ ਸਾਹਿਬ, ਬਹੁਤ ਮਿਹਰਬਾਨੀ। ਇਹਨਾਂ ਨਾਲ ਹੋਰ ਵੀ ਵੈਰਾਈਟੀ ਲੱਗੀ ਹੈ ਜੀ, ਉਹਦੇ ਮੁਕਾਬਲੇ ਕਹਿੰਦੇ ਵੀ ਇਹ ਵੈਰਾਈਟੀ ਸਾਨੂੰ ਬਹੁਤ ਵਧੀਆ ਲੱਗੀ ਹੈ।
ਹਾਂਜੀ, ਇਹ VNR ਦੀ 2111 ਪਲੱਸ ਹੈ ਤੇ ਇਹ ਚਾਂਦ ਸੀਡ ਦੀ CK47 ਹੈ ਜੀ। VNR variety ਇਹ ਵੀ ਚੰਗੀ ਹੈ, ਪਰ ਇਹਦੇ ਮੁਕਾਬਲੇ ਇਹ ਹੋਰ ਚੰਗੀ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ ਸਰਪੰਚ ਸਾਹਿਬ। ਤਾਂ ਕਿਸਾਨ ਵੀਰ ਅਸ਼ਵਨੀ ਬੈਨੀਵਾਲ ਵੀ ਆਏ ਆ ਇੱਥੇ ਖੇਤ 'ਚ, ਉਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ, ਉਹਨਾਂ ਨੂੰ ਵੈਰਾਈਟੀ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਹਾਲ ਆ ਜੀ?
ਵਧੀਆ ਜੀ, ਬਹੁਤ ਵਧੀਆ ਜੀ, ਆਪਣੇ ਸੁਣਾਓ।
ਵੈਰਾਈਟੀ ਕਿਵੇਂ ਲੱਗੀ ਤੁਹਾਨੂੰ?
ਵਰਾਇਟੀ ਠੀਕ ਹੈ ਜੀ, ਇਹ ਬਹੁਤ ਵਧੀਆ ਹੈ, ਮੁੰਜਰ ਵੀ ਇਹਦੀ ਚੰਗੀ ਹੈ।
ਅੱਛਾ ਜੀ।
ਹਾਈਟ ਵੀ ਠੀਕ ਹੈ, ਕਿਉਂਕਿ ਇੱਥੇ ਨਾ ਇਹ ਪੰਚਾਇਤੀ ਜ਼ਮੀਨ ਹੈ।
ਠੀਕ ਹੈ ਬਾਈ ਜੀ।
ਤੇ ਇੱਥੇ ਇਹ ਜਦੋਂ ਦੀ ਪਟਾਈ ਹੈ, ਮਿੱਟੀ ਚਕਾਈ ਹੈ, ਉਸ ਤੋਂ ਬਾਅਦ ਕਦੇ ਪਾਣੀ ਪੂਣੀ, ਰੂੜੀ ਤਾਂ ਇੱਥੇ ਕਦੇ ਪਾਈ ਨਹੀਂ।
ਅੱਛਾ ਜੀ।
ਤੇ ਪਾਣੀ ਵੀ ਉਹ ਜਿਹਾ ਹੀ ਹੈ।
ਠੀਕ ਹੈ ਜੀ।
ਤੇ ਇੱਥੇ ਝੋਨਾ ਮਤਲਬ ਇੰਨਾ ਹਾਈਟ ਕਰਕੇ ਤੇ ਮੁੰਜਰ ਵੀ ਬਹੁਤ ਚੰਗੀ ਹੈ।
ਬਾਕੀ ਹਰਪ੍ਰੀਤ ਬਾਈ ਨਾਲ ਗੱਲ ਹੋਈ, ਉਹ ਕਹਿੰਦੇ ਵੀ ਸਾਨੂੰ ਉਮੀਦ ਨਹੀਂ ਸੀ, ਪਿਛਲੀ ਵਾਰ ਸਮੇਂ 'ਚ ਵੀ ਇੱਥੇ ਨਹੀਂ ਹੁੰਦਾ ਝੋਨਾ।
ਹਾਂਜੀ ਹਾਂਜੀ।
ਤੇ ਅਸੀਂ ਸਪਰੇਅ ਵੀ ਇੱਕ ਹੀ ਕੀਤੀ ਹੈ।
ਹਾਂ, ਨਹੀਂ, ਬਹੁਤ ਵਧੀਆ ਝੋਨਾ ਹੈ ਜੀ।
ਜਦੋਂ ਇਹ ਝੋਨਾ ਨਿਸਰ ਗਿਆ, ਕਹਿੰਦੇ ਫਿਰ ਸਾਨੂੰ ਉਮੀਦ ਹੋਈ ਹੈ।
ਹਾਂਜੀ ਹਾਂਜੀ, ਆਹ ਇਹ ਮੁੰਜਰ ਵੀ ਚੰਗੀ ਹੈਵੀ ਹੈ।
ਝੋਨਾ ਹੋ ਜੂ।
ਵੀ ਚੰਗੀ ਹੈ, ਵਜਨ।
ਹਾਂਜੀ, ਵਜਨ ਵੀ ਠੀਕ ਹੈ।
ਕੁੱਲ ਮਿਲਾ ਕੇ
ਤੁਹਾਡੇ ਏਰੀਆ ਦੇ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵਰਾਇਟੀ ਬਾਰੇ?
ਆਪਾਂ ਆਹੀ ਕਹਿਣਾ ਚਾਹਾਂਗੇ ਜੀ, ਇਹ ਕੋਈ ਮਾੜਾ ਮੋਟਾ ਵੀ ਸਾਰੇ ਨੂੰ ਚੁੱਕੋ, ਅੱਧ ਪਚੱਧਾ ਲਾ ਕੇ ਵੇਖੋ।
ਕਿੱਲਾ 2 ਕਿੱਲੇ ਜ਼ਰੂਰ ਟਰਾਇਲ ਕਰਨਾ ਚਾਹੀਦਾ।
ਹਾਂ, ਜ਼ਰੂਰ ਟਰਾਇਲ ਲਾ ਕੇ ਵੇਖੋ, ਉਸ ਤੋਂ ਬਾਅਦ ਝਾੜ ਆਪਦਾ ਵੇਖ ਕੇ ਉਸ ਤੋਂ ਬਾਅਦ ਵੀ ਹੋਰ ਲਾ ਸਕਦੇ ਹੋ।
ਸੋ ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ ਗੱਲਬਾਤ। ਹਾਂਜੀ ਹਰਪ੍ਰੀਤ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਹਾਨੂੰ ਵਰਾਇਟੀ ਕਿਵੇਂ ਲੱਗੀ ਜੀ?
ਸਾਨੂੰ ਵਰਾਇਟੀ ਬਹੁਤ ਵਧੀਆ ਲੱਗੀ ਜੀ।
ਤੁਹਾਡੇ ਫਾਰਮਰ ਹੋਰ ਵੀ ਆਏ ਆ ਵਿਜ਼ਿਟ ਕਰਨ ਇੱਥੇ ਅੱਜ, ਸਰਪੰਚ ਸਾਹਿਬ ਵੀ ਆਏ ਆ, ਉਹਨਾਂ ਨਾਲ ਵੀ ਗੱਲਬਾਤ ਹੋਈ। ਇਹ ਤੁਹਾਨੂੰ ਉਮੀਦ ਜਾਗ ਗਈ ਇਹ ਵਰਾਇਟੀ ਦੇਖ ਕੇ, ਹੈ ਜੀ?
ਹਾਂਜੀ, ਸਾਨੂੰ ਮਾੜੇ ਵਾਹਣ ਚ, ਮਾੜੇ ਪਾਣੀ ਚ ਇਹ ਵਰਾਇਟੀ ਵਧੀਆ ਲੱਗੀ ਸਾਨੂੰ।
ਜਿਵੇਂ ਤੁਸੀਂ ਕੱਲ ਵੀ ਤੁਹਾਡੇ ਨਾਲ ਗੱਲ ਹੋਈ ਸੀ ਵੀ 2-3 ਸਾਲ ਇੱਥੇ ਵਰਾਇਟੀ ਕੋਈ ਵੀ ਨਹੀਂ ਹੋਈ ਝੋਨਾ ਨਹੀਂ ਹੋਇਆ, ਕਾਲਾ ਜਿਹਾ ਹੋ ਕੇ ਖੜ ਜਾਂਦਾ ਸੀ।
ਨਹੀਂ ਹੋਈ ਜੀ ਕੋਈ ਵੀ। ਹਾਂ, ਕਾਲਾ ਹੋ ਕੇ ਖੜ ਜਾਂਦੇ ਪਾਣੀ ਮਾੜਾ ਕਰਕੇ ਜੀ।
ਜੇ ਖਰਚੇ ਦੀ ਗੱਲ ਕਰੀਏ, ਖਰਚਾ ਕਿੰਨਾ ਕਰਿਆ ਤੁਸੀਂ?
ਖਰਚਾ ਇਹ ਤੇ ਏਕੜ ਦੇ 2-2.5 ਗੱਟੇ ਯੂਰੀਆ ਪਾਈ ਹੈ ਜੀ।
ਠੀਕ ਹੈ ਜੀ।
ਤੇ ਇੱਕ ਹੀ ਸਪਰੇਅ ਕੀਤੀ ਅਸੀਂ ਤੇ।
ਇੱਕ ਸਪਰੇਅ ਕਰੀ।
ਇੱਕ ਸਪਰੇਅ ਕੀਤੀ ਜੀ।
ਤੇ ਹੋਰ ਵੀ ਵਰਾਇਟੀ ਲੱਗੀ ਆ, ਤੁਹਾਨੂੰ ਇਹ ਵਰਾਇਟੀ ਵਧੀਆ ਲੱਗ ਰਹੀ ਹੈ?
ਹਾਂ, ਹੋਰ ਵਰਾਇਟੀਆਂ ਨਾਲੋਂ ਇਹ ਵਰਾਇਟੀ ਚੰਗੀ ਹੈ ਜੀ, ਮਾੜੇ ਵਾਹਣ ਦੀ, ਮਾੜੇ ਪਾਣੀ ਤੇ ਇਹ ਵਰਾਇਟੀ ਬਹੁਤ ਵਧੀਆ ਜੀ।
ਤੇ ਤੁਹਾਡੇ ਏਰੀਏ ਦੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਮਲੋਟ ਏਰੀਏ ਦੇ?
ਅਸੀਂ ਮਲੋਟ ਏਰੀਏ ਦੇ ਕਿਸਾਨਾਂ ਨੂੰ ਮਾੜੇ ਵਾਹਣ ਆ ਜਿਹਦਾ ਜੀ ਮਾੜਾ ਪਾਣੀ ਹੈ, ਉੱਥੇ ਜ਼ਰੂਰ ਇਹ ਕੁਛ ਨਾ ਕੁਛ ਲਾ ਕੇ ਵੇਖਣ।
ਤੁਹਾਡਾ ਏਰੀਆ ਕਾਫੀ ਸੇਮ ਵਾਲਾ ਜੀ, ਜਿਵੇਂ ਸ਼ਾਮ ਖੇੜਾ ਹੋ ਗਿਆ ਜੀ, ਇੱਧਰ ਏਰੀਏ 'ਚ ਸੇਮ ਬਹੁਤ ਆ ਜੀ।
ਹਾਂ। ਹਾਂ, ਉਹ ਸੇਮ ਬਹੁਤ ਆ, ਜਿੱਥੇ ਮਾੜੇ ਪਾਣੀ ਆ, ਸੇਮ ਹੈ, ਉੱਥੇ ਕੁਛ ਨਾ ਕੁਛ ਜ਼ਰੂਰ ਲਾ ਕੇ ਵੇਖਣ, ਵਰਾਇਟੀ ਵਧੀਆ ਹੈ ਜੀ।
ਹਾਂਜੀ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਕਿਸਾਨ ਵੀਰੋ, ਤੁਹਾਨੂੰ ਅਸੀਂ ਇੱਥੇ ਕਿਸਾਨ ਆਏ ਆ ਵਿਜ਼ਿਟ ਕਰਨ ਖੇਤ ਦਾ, ਉਹਨਾਂ ਨਾਲ ਗੱਲਬਾਤ ਕਰਵਾਈ, ਸਰਪੰਚ ਸਾਹਿਬ ਨਾਲ ਵੀ ਕਰਵਾਈ ਵੀ ਇਹ ਬਹੁਤ ਜ਼ਮੀਨ ਨਰਮ ਹੈ ਜੀ, ਪਾਣੀ ਵੀ 4 ਨੰਬਰ ਹੈ ਤੇ ਜਿਹੜੀ CK 47 ਵਰਾਇਟੀ ਇਹ ਇੱਥੇ ਕਾਮਯਾਬ ਹੋ ਗਈ ਹੈ। ਬਹੁਤ ਘੱਟ ਖਰਚਾ ਕੀਤਾ ਗਾ। ਸੋ ਤੁਸੀਂ ਕਮੈਂਟਾਂ 'ਚ ਕੀ ਕਹਿਣਾ ਚਾਹੋਗੇ, ਆਪਦੀ ਰਾਏ ਦਿਓ। ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਗਲੀ ਵੀਡੀਓ 'ਚ ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਜੀ।